ਰਣਾਰੰਜੀਤ ਸਿੰਘ ਹਾਂਜੀ ਪੁੱਤਰ ਮਰਦਪਾਲ ਸਿੰਘ ਹਾਂਜੀ ਇਹ ਪਹਿਲਾਂ ਵੀ ਸੰਵਰਦੇ ਮਹੀਨੇ ਦੇ ਵਿੱਚ 50 ਚ ਲੰਘ ਗਿਆ ਸੀ ਮਗਰੋਂ ਦੋ ਬੇਟੇ ਆਏ ਉਹਨਾਂ ਗੋਲੀ ਚਲਾਈ ਸਕੂਟਰੀ ਨਿਓਂਗੇ ਜਿਵੇਂ ਹੋ ਕੇ ਤੇ ਭਜਾ ਕੇ ਲੈ ਗਿਆ ਉਦੋਂ ਵੀ ਇਹਦਾ ਬਚਾ ਹੋ ਗਿਆ ਸੀ ਅੱਜ ਫੇਰ ਇਹਨਾਂ ਕਾਰਾ ਕਰਤਾ ਬੱਚੇ ਦੇ ਤੇ ਛੱਲੇ ਲੱਗੇ ਨੇ ਇਥੇ ਮੁੰਡਾ ਘਰੋਤਾ ਸੀ ਗਲੀ ਦੇ ਵਿੱਚ ਮੈਂ ਤਾਂ ਡੇਰੋਂ ਆ ਰਿਆਂ ਵੈਸੋਂ ਮੇਰੀ ਸੋਮਵਰ ਸੇਵਾ ਹੁੰਦੀ ਹੈ ਅੱਛਾ ਜੀ ਮੈਂ ਤਾਂ ਪਾਣੀ ਨਹੀਂ ਪੀਤਾ ਘਰ ਬੈਗ ਰੱਖ ਕੇ ਤੇ ਮੈਂ ਇੱਧਰ ਆ ਗਿਆ ਵਾਪਸ ਵੀ ਕੀ ਗੱਲ ਬਣੀ ਹੈ ਕੀ ਕੰਡੀਸ਼ਨ ਕੀ ਹੈ ਤੁਹਾਡੇ ਬੇਟੇ ਦੀ ਇਸ ਵਕਤ ਮੈਂ ਇਹ ਦੇਖਿਆ ਨਹੀਂ ਮੈਂ ਇਹਨੂੰ ਮਿਲਿਆ ਹੀ ਨਹੀਂ ਮੈਨੂੰ ਜਦੋਂ ਮੈਂ ਇੱਧਰ ਆ ਗਿਆ ਮੈਨੂੰ ਪਤਾ ਨਹੀਂ ਕਿ ਕਿੱਥੇ ਆਖਦੇ ਨਹੀਂ ਖਾਣੇ ਠੋਣੇ ਕੋਈ ਵੀ ਨਹੀਂ ਗਿਆ ਤੁਸੀਂ ਅਜੇ ਖਾਣੇ ਨੂੰ ਕੋਈ ਗਿਆ ਖਾਣੇ ਹੁਣ ਗਏ ਆ ਤੇ ਕਹਿੰਦੇ ਵੀ ਕਾਰਵਾਈ ਕਰਦੇ ਹੋ ਕੋਈ ਨਹੀਂ ਉਹਨਾਂ ਧਿਆਨ ਚ ਗੱਲ ਲੈਂਦੀ ਹੈ ਵੇਖੋ ਹੁਣ ਕੀ ਕਰਦੀ ਬੋਲੋ ਕਿਹੜੇ ਹਸਪੀਟਲ ਚ ਉਹਦਾ ਇਲਾਜ ਚੱਲ ਰਿਹਾ ਜੀ ਸਿਵਲ ਜੇ ਸਿਵਲ ਜੇ ਕਿ ਕਿਸ ਜਗ੍ਹਾ ਤੇ ਉਹਦੇ ਗੋਲੀ ਲੱਗੀ ਹੈ ਇੱਥੇ ਗੱਟੇ ਦੇ ਆਂ ਦਸਣ ਲੈ ਥੱਲੇ ਤੇ ਪਤਾ ਲੱਗਾ ਕਿ ਗੋਲੀ ਕਿੰਨਾਂ ਵੱਲੋਂ ਚਲਾਈ ਗਈ ਹੈ ਨਹੀਂ ਕੋਈ ਪਤਾ ਲੱਗਾ ਕੁਝ ਨਹੀਂ ਪਤਾ ਲੱਗਾ ਹਾਂਜੀ ਕੋਈ ਜਾਣਕਾਰੀ ਨਹੀਂ ਕੌਣ ਸੀ ਕੋਈ ਨਹੀਂ ਕਿੰਨੇ ਜਾਣੇ ਆਏ ਸੀ ਇਹ ਪਤਾ ਹੈ ਦੋ ਜਾਣੇ ਆਗੇ ਸੀ ਦੋ ਜਾਣੇ ਆਗੇ ਹਾਂਜੀ ਠੀਕ ਆ ਜੀ ਸਰ ਕੀ ਮਾਮਲਾ ਕੀ ਹੋਇਆ ਸਰ ਜਿਹੜੀ ਗੋਲੀ ਚੱਲਣ ਦੀ ਜਿਹੜੀ ਗੋਲੀ ਲੱਗੀ ਹੈ ਲੱਤ ਦੇ ਨਾਲ ਖਹਿ ਕੇ ਗਈ ਉਹ ਸਾਡੇ ਕੋਲ ਥਾਣੇ ਆਇਆ ਹੈ ਕਰੀਬਨ 15-20 ਮਿੰਟ ਪਹਿਲਾਂ ਤੇ ਉਹਦੇ ਅਸੀਂ ਪਹਿਲਾਂ ਨੂੰ ਹਸਪੀਟਲ ਭੇਜਤਾ ਫਸਟ ਐਡਲੀ ਨਾਲ ਆਪਣੇ ਮਲਾਜ਼ਮ ਉਹਦੇ ਨਾਲ ਭੇਜੇ ਨੇ ਉਹਨੇ ਦਸਨ ਮਦਾਵਕ ਹਰਪੀ ਦੇ ਹੈਪੀ ਨਾਮ ਦਾ ਮੁੰਡਾ ਇੱਕ ਉਹਦੇ ਨਾਲ ਅਣਪਛਾਤਾ ਬੰਦਾ ਹੈ ਇਹ ਦੋ ਜਣੇ ਐਕਸਟੂ ਵੀ 500 ਗੱਡੀ ਤੇ ਆਏ ਆ ਤੇ ਇਹਨਾਂ ਦੋ ਗੋਲੀਆਂ ਇੱਥੇ ਚਲਾਈਆਂ ਸਿੱਧੀਆਂ ਜਿਹੜੀ ਉਹਦੇ ਲੱਤ ਤੇ ਲੱਗੇ ਲੱਗੀਆਂ ਨੇ ਤੇ ਅਸੀਂ ਉਹ ਦੂਜੀ ਪਾਰਟੀ ਤੇ ਰੇਡ ਕਰਦੇ ਹੋਏ ਫਿਲਹਾਲ ਤੇ ਤੇ ਉਹਦੇ ਹੁਣ ਅੱਗੇ ਅਸੀਂ ਲਿੰਕ ਤੇ ਅੱਗੇ ਰੇਡ ਕਰਕੇ ਤੁਹਾਨੂੰ ਫੜ ਕੇ ਦੱਸਾਂਗੇ ਕੀ ਕਰਨੇ ਗਿਆ ਸਰ ਜਿਹੜੇ ਇਹਦੇ ਗੋਲੀ ਚਲਾ ਗਏ ਇਹਨਾਂ ਦੀ ਲਖਤਪਾ ਜੀ ਜੀ ਇਹਨਾਂ ਦਸਨ ਮਦਾਵਕ ਪਹਿਲਾਂ ਵੀ ਇਹਨਾਂ ਦੀ तकरीबन 3 ਕੁ ਮਹੀਨੇ ਪਹਿਲਾਂ ਕੋਈ ਗੱਲਬਾਤ ਹੋਈ ਸੀ ਉਦੋਂ ਦੀ ਲਖਤਪਾਈ ਚੱਲੀ ਆ ਰਹੀ ਹੈ ਤੇ ਹੁਣ ਇਹ ਹਰਪੀ ਦਾ ਇੱਕ ਭ ਐਨਡੀਪੀਐਸ ਚ ਬੰਦ ਸੀ ਅੰਦਰ ਤੇ ਥੋੜੇ ਦਿਨ ਪਹਿਲਾਂ ਬਾਹਰ ਆਇਆ ਤੇ ਕੋਈ ਗੱਲ ਨਹੀਂ ਅਸੀਂ ਵੇਖ ਰਹੇ ਹਾਂ ਜੀ ਇਹਨਾਂ ਦੀ ਲੱਕ ਦਬਾਈ ਦਾ ਜੇ ਕਲੀਅਰ ਨਹੀਂ ਵੀ ਕਿਸ ਗੱਲੋਂ ਆ ਉਹ ਵੀ ਗੱਲ ਕਲੀਅਰ ਕਰ ਲਾਂਗੇ ਸਰ ਜਿੰਨਾਂ ਵੱਲੋਂ ਗੋਲੀ ਚੱਲੇਗੀ ਉਹ ਕਿਸ ਜਗ੍ਹਾ ਤੇ ਰਹਿਣ ਵਾਲੇ ਇਹਦੇ ਬਾਰੇ ਕੁਝ ਦੱਸਿਆ ਉਹਨੇ ਬਿਲਕੁਲ ਲਾਗੇ ਦੇ ਇੱਥੇ ਨਾਲ ਦੀ ਗਲੀ ਦੇ ਵਿੱਚ ਹੀ ਉਹਨਾਂ ਦਾ ਘਰ ਹੈ ਜੀ ਘਰ ਅਸੀਂ ਉਹਨਾਂ ਦੇ ਜਾਏ ਹਾਂ ਘਰ ਨੂੰ ਤਾਲੇ ਵੱਜੇ ਹੋਏ ਨੇ ਤੇ ਆ ਲਾਗੀ ਇੱਕ ਗਲੀ ਛੱਡ ਕੇ ਉਹਦਾ ਘਰ ਹੈ ਉਹ ਗੋੜ ਇਸ ਮਾਮਲੇ ਦੇ ਵਿੱਚ ਹੁਣ ਟੀਮਾਂ ਬਣਾ ਕੇ ਸ਼ਾਫੇਮਾਰੀ ਕੀਤੀ ਜਾ ਰਹੀ ਉਹਨਾਂ ਨੂੰ ਫੜਨ ਵਾਸਤੇ ਬਿਲਕੁਲ ਜੀ ਅਸੀਂ ਭੇਜੀ ਹੋਈਆਂ ਟੀਮਾਂ ਦੋ ਖੋਲ ਬ੍ਰਾਹਮਣ ਦੇ ਆਏ ਦੋ ਖੋਲ ਬ੍ਰਾਹਮਣ ਹੋਏ ਆ ਇੱਕ ਮਿਲਨ ਨੇ ਆਪ ਹੀ ਮੇਥੋਂ ਲੈ ਕੇ ਤਾਂ ਤੁਹਾਨੂੰ ਪੇਸ਼ ਕੀ ਦੇਣਾ ਇਸ ਪਾਸੇ ਨੇ ਲੱਤ ਗੋਲੀ ਕਿੱਥੇ ਹੋ ਜਾਈ ਲੱਤ ਤਾਂ ਇਹ ਕਹਿ ਕੇ ਗਈ ਆ ਜੀ ਉਹਨੂੰ ਹਸਪੀਟਲ ਦਾ ਹੀ ਮੁਲਾਜ਼ਮਾਂ ਦੇ ਨਾਲ ਹਸਪੀਟਲ ਭੇਜਦਾ ਹੀ ਥਾਣੇ ਆਇਆ ਸੀ ਉਹਦੇ ਨਾਲ ਹੀ ਮੁਲਾਜ਼ਮ ਆਪਣੀ ਗੱਡੀ 'ਚ ਪਟਾ ਕੇ ਉਹਨੂੰ ਹਸਪੀਟਲ ਲੈ ਗਿਆ ਪਹਿਲਾਂ ਤਾਂ ਚੈੱਕਅਪ ਕਰਵਾ ਲਈਏ ਬਾਕੀ ਬੰਦੀਕਰ ਵੀ ਹੋਏਗੀ ਬੰਦੇ ਫੜੇ ਜਾਣਗੇ